शुभ आशीर्वादेन शुभ आशीर्वादेन समस्त कार्येषु समस्त कार्येषु निर्विघ्नता
ਫਾਜ਼ਿਲਕਾ ਦੇ ਗਾਂਧੀ ਮੁਹੱਲੇ ਵਿੱਚ ਗਲੀ ਰਾਧਾ ਰਾਣੀ ਮੰਦਰ ਵਾਲੀ ਵਿਖੇ ਗਣੇਸ਼ ਉਤਸਵ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਅਤੇ ਅੱਜ ਪੂਰੇ ਵਿਧੀਵਤ ਤਰੀਕੇ ਨਾਲ ਹਿੰਦੂ ਧਰਮ ਦੇ ਮੰਤਰ ਉਚਾਰਨ ਅਤੇ ਸ਼ੰਖ ਦੀਆਂ ਆਵਾਜ਼ਾਂ ਵਿੱਚ ਕਾਰਡ ਜਾਰੀ ਕੀਤਾ ਗਿਆ ਅਤੇ ਇਹ ਕਾਰਡ ਜਾਰੀ ਕਰਨ ਲਈ ਫਾਜ਼ਿਲਕਾ ਦੀ ਹਰੇਕ ਧਾਰਮਿਕ ਸੰਸਥਾ ਦਾ ਹਰੇਕ ਆਗੂ ਪੁੱਜਾ। ਇੱਥੇ ਖਾਸ ਗੱਲ ਇਹ ਰਹੀ ਕਿ ਜਾਣਕਾਰੀ ਦਿੰਦੇ ਹੋਏ ਪੰਕਜ ਨਾਰੰਗ ਨੇ ਦੱਸ- ਦੱਸਿਆ ਕਿ ਫਾਜ਼ਿਲਕਾ 'ਚ ਪਹਿਲੀ ਵਾਰੀ ਸ਼੍ਰੀ ਗਣੇਸ਼ ਜੀ ਮੂਸ਼ਕ ਦੀ ਸਵਾਰੀ ਤੇ ਆਣਗੇ ਅਤੇ ਝੂਲੇ ਤੇ ਵਿਰਾਜਮਾਨ ਰਹਿਣਗੇ, ਜੋ ਕਿ ਫਾਜ਼ਿਲਕਾ ਵਿੱਚ ਪਹਿਲੀ ਵਾਰ ਹੋਇਆ ਹੈ। ਹਾਂਜੀ, ਬਿਲਕੁਲ ਮੂਸ਼ਕ ਦੀ ਸਵਾਰੀ ਤੇ ਸ਼੍ਰੀ ਗਣੇਸ਼ ਜੀ ਆਣਗੇ। ਗਲੀ ਰਾਧਾ ਰਾਣੀ ਮੰਦਰ ਵਾਲੀ ਗਾਂਧੀ ਮੁਹੱਲੇ ਜਾਂ ਗਲੀ ਪੰਕਜ ਨਾਰੰਗ ਵਾਲੀ ਗਾਂਧੀ ਮੁਹੱਲੇ ਆਣਗੇ ਅਤੇ ਝੂਲੇ ਤੇ ਸਵਾਰ ਰਹਿਣਗੇ। ਇਹ ਫਾਜ਼ਿਲਕਾ 'ਚ ਪਹਿਲੀ ਵਾਰੀ ਹੈ। ਹੋਰ ਉੱਥੇ ਕੀ ਕੁਝ ਹੋਵੇਗਾ ਅਤੇ ਕਿਸ ਕਿਸ ਤਰ੍ਹਾਂ ਦੀਆਂ ਭੇਟਾਂ ਤੇ ਪਰਮਾਤਮਾ ਨੂੰ ਯਾਦ ਕੀਤਾ ਜਾਵੇਗਾ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਹਿੰਦੂ ਧਰਮ ਦੇ ਰੀਤੀ ਰਿਵਾਜ ਤੇ ਮੰਤਰ ਉਚਾਰਨਾ ਅਤੇ ਸ਼ੰਖ ਦੀਆਂ ਆਵਾਜ਼ਾਂ ਦੇ ਵਿੱਚ ਅੱਜ ਗਲੀ ਰਾਧਾ ਰਾਣੀ ਮੰਦਰ ਵਾਲੀ ਗਾਂਧੀ ਮੁਹੱਲੇ ਫਾਜ਼ਿਲਕਾ ਵਿਖੇ ਕਾਰਡ ਜਾਰੀ ਕੀਤਾ ਗਿਆ ਹੈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ॐ श्री गणेशाम्बिकाभ्यां पंचोपगन्धापुष्पाणि समर्पयामि, नैवेद्यं समर्पयामि। ॐ नानासुगन्धि पुष्पाणि यथा कालो
ਇੱਧਰ ਵੇਖੇ।
परमेश्वर। ॐ वीरेश्वराय वरदाय सुदराय जगद्धिताय नागाननाय श्रीपूजिताय गौरीसुताय गणनाथ नमो नमस्ते। ॐ नाभ्या आसीदन्तरिक्षगुं श्रीष्णो जगुहं समवर्तत पृथिवां भूमिः सह श्रोत्रा तथा लोकान् कल्पयन्। न जानामि योगं जपं नैव पूजां न कोऽहं सदा सर्वदा जरा जन्म दुःखोद तातप्यमानः प्रभो नमामि शम्भो। त्वमेव माता च पिता त्वमेव।
ਗਣਪਤੀ ਬੱਪਾ ਮੰਗਲ ਮੂਰਤੀ, ਗਣਪਤੀ ਬੱਪਾ ਮੰਗਲ ਮੂਰਤੀ।
ਅਦਰ ਮੂੰਹ ਕਰੋ ਸਾਰੇ, ਬੋਲਦੇ ਰਹੋ, ਨਾਰੇ ਲਗਾਉਂਦੇ ਰਹੋ।
ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬਾਪਾ, ਗਣਪਤੀ ਬਾਪਾ, ਗਣਪਤੀ ਬਾਪਾ, ਗਣਪਤੀ ਬਾਪਾ, ਗਣਪਤੀ ਬਾਪਾ, ਗਣਪਤੀ ਬਾਪਾ, ਗਣਪਤੀ ਬਾਪਾ,
ਗਣਪਤੀ ਬਾਪਾ ਮੰਗਲ ਮੂਰਤੀ, ਗਣਪਤੀ ਬਾਪਾ ਮੰਗਲ ਮੂਰਤੀ, ਗਣਪਤੀ ਬਾਪਾ ਮੰਗਲ ਮੂਰਤੀ, ਗਣਪਤੀ ਬਾਪਾ ਮੰਗਲ ਮੂਰਤੀ।
ਇਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਇਸ ਤੇ ਕੀ ਆਹਵਾਨ ਕੀਤਾ ਗਿਆ?
ਅੱਜ ਗਣਪਤੀ ਮਹੋਤਸਵ ਜਿਹੜਾ ਕਿ ਸੱਤ ਤਰੀਕ ਤੋਂ ਗਾਂਧੀ ਨਗਰ ਚ ਸ਼ੁਰੂ ਹੋਣ ਜਾ ਰਿਹਾ ਹੈ, ਉਹਦੇ ਉਪਲਕਸ਼ ਅੱਜ ਇੱਕ ਕਾਰਡ ਦਾ ਲੋਕਾਰਪਣ ਕਰਨ ਵਾਸਤੇ ਇੱਕ ਛੋਟੀ ਜਿਹੀ ਅਪੀਲ ਕੀਤੀ ਗਈ ਸੀ। ਉਹ ਜਿਹੜੀ ਛੋਟੀ ਜਿਹੀ ਅਪੀਲ ਤੁਹਾਡੇ ਸਾਹਮਣੇ ਹੈ। ਕਿਸੇ ਤਰ੍ਹਾਂ ਫਾਜ਼ਿਲਕਾ ਦੇ ਹਰੇਕ ਲੋਕ, ਹਰੇਕ ਗਲੀ, ਹਰੇਕ ਕੋਨੇ 'ਚ ਲੋਕ ਇੱਥੇ ਉਮੜੇ ਨੇ। ਇੱਥੋਂ ਪਤਾ ਲੱਗਦਾ ਹੈ ਵੀ ਜਿਹੜਾ ਆਗਾਜ਼ ਵਧੀਆ ਹੋਵੇ ਤਾਂ ਤੁਹਾਨੂੰ ਪਤਾ ਪਰਿਣਾਮ ਵੀ ਵਧੀਆ ਹੋਣ ਵਾਲਾ ਹੈ। ਸ਼ੁਰੂਆਤ ਹੈ, ਤੁਸੀਂ ਦੇਖਣਾ ਇਸ ਵਾਰ ਦੇ ਗਣਪਤੀ ਮਹੋਤਸਵ ਇਤਿਹਾਸਿਕ ਹੋਏਗਾ, ਜਿਹਦੀ ਕੀ ਗੂੰਜ ਫਾਜ਼ਿਲਕਾ ਦੇ ਹਰ ਕੋਨੇ, ਹਰ ਇੱਕ ਗਲੀ 'ਚ ਜਾਏਗੀ। ਮੇਰੀ ਸਭ ਨੂੰ ਬੇਨਤੀ ਹੈ ਵੀ ਤੁਸੀਂ ਕੋਈ ਨਿਮੰਤਰਣ ਦਾ ਇੰਤਜ਼ਾਰ ਨਹੀਂ ਕਰਨਾ ਵੀ ਮੈਨੂੰ ਪਹੁੰਚਣਾ ਨਹੀਂ ਪਹੁੰਚਣਾ। ਆਪਾਂ ਨੂੰ ਖਾਟੂ ਸ਼ਾਮ ਸਾਲਾਸਰ ਚ ਮਾਤਾ ਰਾਣੀ ਤੋਂ ਕੋਈ ਨਿਮੰਤਰਣ ਨਹੀਂ ਆਉਂਦਾ। ਉਸੇ ਤਰ੍ਹਾਂ ਹੀ ਗਣਪਤੀ ਬੱਪਾ ਦਸ ਦਿਨ ਆਪਣੇ ਫਾਜ਼ਿਲਕਾ ਪਧਾਰੇ ਨੇ, ਸਭ ਨੇ ਇਸੇ ਤਰ੍ਹਾਂ ਹੀ ਇਸ ਪੰਡਾਲ 'ਚ ਜ਼ਰੂਰ ਪਹੁੰਚਣਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।